ਆ ਜਿਹੜਾ ਮਾਈਂਡ ਹੈ, ਇਹਨੂੰ ਬੱਚੇ ਵਾਂਗੂ ਟਰੀਟ ਕਰਨਾ ਪੈਂਦਾ, ਇਹਨੂੰ ਹੌਲੀ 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 ਰੱਟਾ ਲਾ ਲਾ ਕੇ ਸਮਝਾਉਣਾ ਪੈਂਦਾ। ਤੇ ਬੱਚਿਆਂ ਨੂੰ ਵੀ ਇਦਾਂ ਹੀ ਕਰੀਦਾ ਹੁੰਦਾ। ਹੁਣ ਵੇਖੋ, ਬੱਚੇ ਨੂੰ ਤੁਸੀਂ ਉਹਦਾ ਇੱਕ ਨਾਮ ਦਿੱਤਾ। ਮੈਂ ਕਿਸੇ ਬੱਚੇ ਦਾ ਨਾਮ ਰੱਖ ਦਿੱਤਾ ਰਣਸ਼ੇਰ ਸਿੰਘ, ਮੈਂ ਨਾਂ ਰੱਖਤਾ। ਤੁਸੀਂ ਬੱਚੇ ਨੂੰ ਕਹੀ ਗਏ ਰਣਸ਼ੇਰ, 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 ਰਣਸ਼ੇਰ। ਬੱਚੇ ਨੂੰ ਭਲਾ ਕਿੰਨੇ ਕੁ ਮਹੀਨਿਆਂ ਦੇ ਨੂੰ ਪਤਾ ਲੱਗ ਜਾਂਦਾ ਵੀ ਰਣਸ਼ੇਰ ਮੇਰਾ ਨਾਂ ਹੈ? ਰਣਸ਼ੇਰ, ਉਹ ਐ ਐ ਗਰਦਨ ਘੁਮਾਊ। 6 ਮਹੀਨੇ ਦਾ ਕਹਿ ਦਈਏ, 6 ਕੁ ਮਹੀਨੇ ਦੇ ਬੱਚੇ ਨੂੰ ਗਰਦਨ ਘੁਮਾਉਣ ਲੱਗ ਜਾਂਦਾ ਨਾ, ਬਹਿਣ ਵੀ ਲੱਗ ਜਾਂਦਾ। ਰਣਸ਼ੇਰ ਐ ਐ ਕਰੂ, ਪਿੱਛੇ ਨੂੰ ਹੱਥ ਕਰੂ, ਕਰਦਾ ਹੈ ਕਿ ਨਹੀਂ? ਉਹਨੂੰ ਨਾਮ ਤੁਸੀਂ ਦਿੱਤਾ, ਬੋਲ ਬੋਲ ਕੇ, ਬੋਲ ਬੋਲ ਕੇ ਉਹਨੇ ਨਾਮ ਮੰਨ ਲਿਆ ਨਾ ਵੀ ਮੇਰਾ ਨਾਮ ਰਣਸ਼ੇਰ ਹੈ। ਇਦਾਂ ਹੀ ਹੈ। ਆਪਾਂ ਸਾਰਿਆਂ ਨੂੰ ਆਪਣੇ ਬੱਚੇ ਨਾਂ ਲੈਂਦੇ ਹੋਣਗੇ ਸਾਡੇ ਮਾਂ ਪਿਓ, ਨਾਂ ਹੀ ਲੈਂਦੇ ਸੀ ਸਾਡਾ, ਨਾਂ ਲੈਂਦੇ ਰਹੇ, ਲੈਂਦੇ ਰਹੇ। 6 ਮਹੀਨਿਆਂ 'ਚ ਆਪਾਂ ਮੰਨ ਗਏ ਵੀ ਮੈਂ ਫਲਾਣਾ ਬੰਦਾ, ਮੇਰਾ ਨਾਂ ਰਣਜੀਤ ਸਿੰਘ, ਮੈਂ ਰਣਜੀਤ ਸਾਂ। ਐਦਾਂ ਹੋ ਗਿਆ। ਜਦੋਂ ਤੁਸੀਂ ਕਹਿੰਦੇ ਹੋ ਇਹ ਜਿੱਦੀ ਹੈ, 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 ਫਿਰ ਉਹਦੇ ਅੰਦਰ ਬੈਠੂ ਨਹੀਂ ਵੀ ਮੈਂ ਜਿੱਦੀ ਹਾਂ। ਜੇ ਰਣਸ਼ੇਰ ਆ ਤੇ ਜਿੱਦੀ ਵੀ ਆ। ਗੁੱਸਾ ਬਹੁਤ ਕਰਦਾ ਜੀ, ਇਹ ਬਹੁਤ ਗੁੱਸਾ ਕਰਦਾ, ਇਹ ਬਹੁਤ ਗੁੱਸਾ ਕਰਦਾ। ਪਰਸਨੈਲਿਟੀ ਬਣਾ ਰਹੇ ਹੋ ਤੁਸੀਂ ਉਹਦੀ। ਇਹ ਕਹਿ ਕਹਿ ਕੇ, ਕਹਿ ਕਹਿ ਕੇ, ਇਹ ਬਿਮਾਰ ਹੀ ਰਹਿੰਦਾ ਵਿਚਾਰਾ, ਢਿੱਲਾ ਜਿਹਾ ਹੀ ਰਹਿੰਦਾ, ਬਿਮਾਰ ਰਹਿੰਦਾ। ਉਹਦੇ ਦਿਮਾਗ 'ਚ ਫਿੱਟ ਕਰ ਦਿਓ ਵੀ ਬਿਮਾਰ ਰਹਿੰਦਾ, ਇਹ ਢਿੱਲਾ ਰਹਿੰਦਾ। ਲਿਖ ਲਓ, ਕਿੰਨੀ ਵਾਰ ਮੈਂ ਗੱਲ ਬੋਲ ਹਟਿਆ, ਬਹੁਤ ਵਾਰ ਬੋਲ ਹਟਿਆ। ਲਿਖ ਲਓ ਡੈਰੀ ਤੇ, ਮੇਰੀ ਇਹ ਰਿਕਾਰਡਿੰਗ ਸਾਂਭ ਕੇ ਰੱਖੋ। ਬੱਚੇ ਨੂੰ ਕਹਿਣਾ ਸ਼ੁਰੂ ਕਰ ਦਿਓ। ਬੱਚਾ ਤੁਹਾਡਾ 4 ਸਾਲ ਦਾ, 5 ਸਾਲ ਦਾ, 7 ਸਾਲ ਦਾ ਨਾ, ਐਂ ਕਿਹਾ ਕਰੋ, ਬਹੁਤ ਪਿਆਰ ਕਰਦਾ ਸਾਰਿਆਂ ਨੂੰ, ਜਿਹੜਾ ਵੀ ਕੋਈ ਆਊਗਾ ਜੱਫੀਆਂ ਪਾ ਪਾ ਕੇ ਮਿਲਦਾ ਹੈ। ਸਾਡਾ ਬੱਚਾ ਪੜ੍ਹਦਾ ਵੀ ਬਹੁਤ ਵਧੀਆ ਨਿਆਣਾ, ਇਹ ਇੰਨਾ ਪਿਆਰ ਕਰਦਾ ਹੈ, ਆਖੇ ਬਹੁਤ ਲੱਗੂ। ਜੇ ਕਹੋ ਨਾ ਵੀ ਆਹ ਚੀਜ਼ ਚੱਕ ਲਿਆ, ਭੱਜ ਕੇ ਲਿਆਉਂਦਾ ਚੱਕ ਕੇ। ਤੁਹਾਨੂੰ ਓਪਰਾ ਤੇ ਲੱਗਣਾ ਵੀ ਯਾਰ ਕਰਦਾ ਤੇ ਹੈ ਨਹੀਂ, ਝੂਠ ਹੀ ਬੋਲੀ ਜਾਂਦੇ, ਲੱਗਣਾ ਤੇ ਓਪਰਾ ਹੈ। ਪਰ ਤੁਸੀਂ ਕਹੋ ਇਹ ਉਹ ਹਰ ਚੀਜ਼ ਜੇ ਕਹੀਏ ਨਾ ਭੱਜ ਕੇ ਚੱਕ ਕੇ ਲਿਆ, ਉਦੋਂ ਹੀ ਚੱਕ ਕੇ ਲਿਆਉਂਦਾ। ਇਹ ਨਹੀਂ, ਇਹ ਬਹੁਤ, ਇਹ ਕਦੇ ਰੋਇਆ ਤੇ ਹੈ ਹੀ ਨਹੀਂ, ਸੱਟ ਵੀ ਵੱਜੇ ਕਦੇ, ਇਹ ਤਾਂ ਸਾਡਾ ਸ਼ੇਰ ਪੁੱਤ ਰੋਂਦਾ ਥੋੜਾ ਕਦੇ, ਪਰਵਾਹ ਹੀ ਨਹੀਂ ਕਰਦਾ, ਕਾਇਮ ਰਹਿਣਾ ਇਹਨੇ, ਜਦੋਂ ਵੇਖੋ ਹੱਸਦਾ ਹੀ ਹੱਸਦਾ। ਤੁਸੀਂ ਸਾਰੇ ਸ਼ਬਦ ਬਦਲ ਦਿਓ ਬੋਲਣੇ, ਲਗਾਤਾਰ ਗੱਲ ਕਰੋ, ਲਗਾਤਾਰ ਕਰੋ ਕਰੋ, ਆਏ ਗਏ ਸਾਹਮਣੇ ਕਹਿ ਦਿਓ, ਇਕੱਲੇ ਨੂੰ ਕਹਿ ਦਿਓ, ਜਿੱਥੇ ਵੀ ਤੁਹਾਨੂੰ ਮੌਕਾ ਮਿਲੇ ਬੱਚੇ ਦੇ ਬਾਰੇ ਬੋਲੋ ਚੰਗੇ ਚੰਗੇ ਸ਼ਬਦ, ਚੰਗੇ ਸ਼ਬਦ ਬੋਲ ਬੋਲ ਕੇ, ਬੋਲ ਬੋਲ। 2 ਸਾਲ ਬਾਅਦ ਵੇਖਿਓ ਜੋ ਜੋ ਤੁਸੀਂ ਬੋਲ ਰਹੇ ਸੀ ਬੱਚਾ ਉਦਾਂ ਦਾ ਬਣਨਾ ਸ਼ੁਰੂ ਹੋ ਜਾਂਦਾ। ਤਜਰਬਾ ਕਰੋ, ਉਵੇਂ ਹੀ ਬਣੇਗਾ। ਤੁਸੀਂ ਸ਼ਬਦ ਸਹੀ ਬੋਲੋ।
ਬੱਚਾ ਪਾਲਣਾ, ਬੱਚੇ ਦਾ ਮਾਈਂਡ ਸੈੱਟ ਕਰਨਾ, ਇਹ ਕੋਈ ਖੇਡ ਨਹੀਂ ਪਈ। ਲੋਕੀ ਤੇ ਕਹਿੰਦੇ ਨਿਆਣੇ 2, ਸਾਡੇ 10, ਸਾਡੇ 12 ਨਿਆਣੇ, ਸਾਡੇ 8 ਨਿਆਣੇ। ਬੱਚਾ ਪਾਲਣ ਲਈ ਸਟੱਡੀ ਕਰਨੀ ਪੈਂਦੀ ਹੈ, ਕਈ ਕਈ ਕਿਤਾਬਾਂ ਪੜ੍ਹਨੀਆਂ ਪੈਂਦੀਆਂ, ਮਾਈਂਡ ਸੈੱਟ ਬੱਚੇ ਦਾ ਕਿਵੇਂ ਦਾ ਹੋਣਾ ਚਾਹੀਦਾ। ਬੱਚਾ ਪੇਟ 'ਚ ਆ ਜਾਂਦਾ ਤੇ ਮਾਵਾਂ ਕਿਤਾਬਾਂ ਪੜ੍ਹਦੀਆਂ ਵੀ ਬੱਚੇ ਨੂੰ ਕਿਵੇਂ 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 ਟ੍ਰੇਨਡ ਕਰਨਾ। ਤੁਹਾਡਾ ਬੱਚਾ ਇੱਕ ਸਰਪੰਚ ਸਾਹਮਣੇ ਨਹੀਂ ਬੋਲ ਸਕਦਾ, ਪਰ ਅਮਰੀਕਾ ਦੇ ਵਿੱਚ ਬੱਚੇ ਜੰਮੇ, ਯੂਰਪ ਵਿੱਚ ਬੱਚੇ ਜੰਮੇ, ਪ੍ਰਧਾਨ ਮੰਤਰੀ ਦੇ ਅੱਗੇ ਖੜ੍ਹ ਕੇ ਗੱਲ ਕਰ ਸਕਦੇ, ਅੱਖ 'ਚ ਅੱਖ ਪਾ ਕੇ। ਉਹਨਾਂ ਦੀ ਪਰਸਨੈਲਿਟੀ ਇਦਾਂ ਦੀ ਬਣਾਈ, ਡਰ ਨਹੀਂ ਲੱਗਦਾ ਉਹਨਾਂ ਨੂੰ, ਘਬਰਾਉਂਦੇ ਨਹੀਂ, ਕਦੇ ਉਹਨਾਂ ਦੇ ਬੁੱਲ ਨਹੀਂ ਫਟਕਦੇ, ਕਦੇ ਕੰਬਦੇ ਨਹੀਂ, ਕਦੇ ਲੱਤਾਂ ਨਹੀਂ ਕੰਬਦੀਆਂ। ਸਾਡੀਆਂ ਤੇ ਲੱਤਾਂ ਕੰਬਣ ਲੱਗ ਜਾਂਦੀਆਂ। ਮੈਂ ਤੁਹਾਨੂੰ ਕਹਿੰਦਾ ਆ ਇੱਥੇ ਸਟੇਜ ਤੇ ਖੜਾ ਹੋ, ਲੈ ਐਂ ਕੰਬਣਗੀਆਂ ਲੱਤਾਂ। ਕਦੇ ਗੋਰਾ ਆਇਆ ਹੋਇਆ, ਮੈਂ ਕਹੂੰਗਾ ਆ ਜਾ ਸਟੇਜ ਤੇ, ਕੰਬਦਾ ਦਿਖਾਇਓ, ਡਰਦੇ ਹੀ ਨਹੀਂ। ਉਹ ਬਚਪਨ ਤੋਂ ਸਿਖਾਇਆ। ਨਿੱਕੇ ਜਿਹੇ ਬੱਚੇ ਨੂੰ ਸਿੱਟ ਦਿੰਦੇ ਨੇ ਪਾਣੀ ਦੇ ਵਿੱਚ, ਉਹ ਕਹਿੰਦੇ ਧੱਕੇ ਧੁੱਕੇ ਖਾ ਕੇ ਆਪੇ ਹੀ ਤੈਰਨਾ ਸਿੱਖ ਜਾਂਦਾ, ਸਿੱਧਾ ਹੀ ਐਂ ਸਿੱਟ ਦੇਣਾ ਵੀ ਚੱਲ, ਆਪਾਂ ਤਾਂ ਮਰ ਜਾਂਗੇ ਸੋਚ ਕੇ, ਬੱਚਾ ਐਂ ਕਿਵੇਂ ਸਿੱਟ ਦਈਏ। 1 ਸਾਲ ਦਾ ਬੱਚਾ ਪਾਣੀ 'ਚ ਵਗਾ ਕੇ ਮਾਰਨਾ, ਆਪੇ ਹੀ ਤੈਰੂ। ਉਹ ਇੱਕ ਵਾਰੀ ਥੱਲੇ ਜਾ ਕੇ ਆਪੇ ਹੀ ਤੈਰਨ ਲੱਗ ਜਾਂਦਾ। ਕਮਾਲ ਹੈ ਵੇਖੋ, ਕਿਉਂਕਿ ਪਾਣੀ ਨਹੀਂ ਡੋਬਦਾ ਕਦੇ ਬੰਦੇ ਨੂੰ, ਬੰਦੇ ਦਾ ਡਰ ਡੋਬਦਾ। ਇੱਧਰ ਸੁਣੋ, ਪਾਣੀ ਨਹੀਂ ਕਦੇ ਵੀ ਡੋਬਦਾ, ਪਾਣੀ ਨਹੀਂ ਡੋਬੇਗਾ, ਡਰ ਡੋਬੇਗਾ। ਪਾਣੀ ਤੇ ਇਦਾਂ ਦੀ ਚੀਜ਼ ਹੈ, ਤੁਸੀਂ ਇਦਾਂ ਪਾਣੀ ਦੇ ਉੱਤੇ ਲੰਬੇ ਪੈ ਜਾਓ, ਹੱਥ ਨਾ ਹਿਲਾਇਓ, ਪੈਰ ਨਾ ਹਿਲਾਇਓ, ਐਂ ਪੈ ਜਾਓ। ਪਾਣੀ ਖੂਹ ਦੇ ਉੱਤੇ ਪੈ ਜਾਓ, ਥੱਲੇ ਨਹੀਂ ਤੁਸੀਂ ਜਾ ਸਕਦੇ, ਥੱਲੇ ਕਦੇ ਨਹੀਂ ਤੁਸੀਂ ਜਾ ਸਕਦੇ। ਪਾਣੀ ਦੇ ਉੱਤੇ ਐਂ ਪੈ ਜਾਓ, ਮੈਂ ਪਾਣੀ ਤੇ ਮੈਨੂੰ ਪਾਓ, ਚੌਂਕੜਾ ਮਾਰ ਕੇ ਮੈਂ ਪੈ ਜਾਊ, ਮੈਨੂੰ ਚਾਹ ਵੀ ਪਿਆ ਦਿਓ, ਮੈਂ ਚਾਹ ਵੀ ਪੀ ਲਊ। ਚੌਂਕੜਾ, ਨਾ ਹੱਥ ਨਾ ਬਾਂਹ, ਲੱਤਾਂ ਦੀ ਐਂ ਜਿਵੇਂ ਮੈਂ ਚੌਂਕੜੀ ਨਹੀਂ ਮਾਰੀ, ਐਂ ਚੌਂਕੜੀ, ਹੱਥ ਵੀ ਐਂ, ਹੱਥ ਵੀ ਐਂ ਜੋੜ ਲੂੰ। ਨਹੀਂ ਪਾਣੀ ਡੋਬਦਾ, ਪਾਣੀ ਨਹੀਂ ਡੋਬਦਾ, ਤੁਹਾਡਾ ਡਰ ਡੋਬਦਾ। ਤੁਸੀਂ ਕਹਿੰਦੇ ਹਾਏ ਡੁੱਬ ਗਿਆ, ਐਂ ਹਿੱਲ ਗਏ, ਘਬਰਾ ਗਏ, ਉੱਥੇ ਹੀ ਥੱਲੇ ਜਾਂਦਾ। ਤੁਹਾਡਾ ਡਰ ਪਾਣੀ ਤੇ ਕਦੇ ਵੀ ਨਹੀਂ ਡੋਬਦਾ। ਪਰ ਹੁਣ ਇੱਥੋਂ ਜਾ ਕੇ ਭਾਖੜਾ 'ਚ ਟਰਾਈ ਨਾ ਕਰਨ ਲੱਗ ਜਾਓ ਵੀ ਚੱਲ ਹੁਣ ਭਾਖੜਾ 'ਚ ਵੇਖੀਏ ਪਾਣੀ ਨੇ ਕਿਹੜਾ ਡੋਬਣਾ। ਉਹ ਡਰ ਕੱਢਣ ਲਈ ਤੈਰਨ ਤੇ ਟਾਈਮ ਨਹੀਂ ਲੱਗਣਾ ਵੀਰਾ, ਡਰ ਕੱਢਣ ਤੇ ਟਾਈਮ ਲੱਗੂ ਨਾ। ਪਾਣੀ ਨਾਲ ਤੇਰਾ ਕਮਿਊਨੀਕੇਸ਼ਨ ਬਣੇਗਾ ਨਾ, ਪਾਣੀ ਦੇ ਨੇੜੇ ਜਾਏਗਾ, ਪਾਣੀ 'ਚ ਵੜੇਗਾ, ਪਹਿਲਾਂ ਹੌਲੀ ਹੌਲੀ ਡਰ ਡਰ, ਹੁਣ ਮੈਨੂੰ ਤੈਰਨਾ ਆ ਗਿਆ, ਅਸਲ 'ਚ ਤੇਰਾ ਡਰ ਨਿਕਲ ਗਿਆ। ਤੈਰਨਾ ਤੇ ਬੱਚੇ ਨੂੰ ਤੁਸੀਂ ਯਾਰ ਕੁੱਤੇ ਨੂੰ ਵਾੜਦੇ, ਉਹਨੂੰ ਤੈਰਨਾ ਆਉਂਦਾ? ਦੱਸੋ, ਸਿਖਾਉਂਦਾ ਕੋਈ ਉਹਨੂੰ?
ਕੱਟੇ ਦੇ ਵਿੱਚ ਕੱਟਾ ਛੋਟਾ ਜਿਹਾ ਕੱਟੀ ਲੈ ਜਾਓ ਉੱਥੇ, ਕੁੱਤੇ ਨੂੰ ਵਾੜ ਦਿਓ, ਤੈਰਦਾ ਨਹੀਂ, ਡੁੱਬਦਾ। ਬੱਚਾ ਇਸੇ ਤਰ੍ਹਾਂ ਸਾਡਾ ਬੱਚਾ ਸਿੱਟੋ, ਬੱਚਾ ਤੈਰੇਗਾ, ਬੰਦਾ ਨਹੀਂ ਤੈਰ ਸਕਦਾ। ਬੱਚਾ 6 ਮਹੀਨੇ ਦਾ, ਤੁਸੀਂ 3 ਕੁ ਮਹੀਨੇ ਦਾ ਬੱਚਾ, 6 ਕੁ ਮਹੀਨੇ ਦਾ ਬੱਚਾ, 6 ਮਹੀਨੇ ਦਾ ਬੱਚਾ ਛੱਡ ਦਿਓ ਵਿੱਚ, ਉਹ ਤੈਰੇਗਾ। ਜਿਹੜਾ ਉਹ ਵਾਕਰ ਜਿਹਾ ਨਹੀਂ ਚਲਾ ਲੈਂਦਾ, 6 ਮਹੀਨੇ ਦਾ ਬੱਚਾ ਪਾਣੀ 'ਚ ਤੈਰੇਗਾ, ਬੰਦਾ ਨਹੀਂ ਤੈਰ ਸਕਦਾ, ਉਹ ਡਰਦਾ। ਤੈਨੂੰ ਕੋਈ ਨਹੀਂ ਡੋਬਦਾ, ਤੈਨੂੰ ਤੇਰੇ ਡਰ ਡੋਬਦੇ ਨੇ। ਇਹ ਇਕੱਲੀ ਪਾਣੀ ਦੀ ਗੇਮ ਨਹੀਂ ਹੈ, ਇਹ ਜ਼ਿੰਦਗੀ ਦੀ ਗੇਮ ਹੈ। ਜ਼ਿੰਦਗੀ ਦੇ ਵਿੱਚ ਵੀ ਬੰਦੇ ਅਸਲ 'ਚ ਉਹੀ ਡੁੱਬ ਰਹੇ ਨੇ ਜਿਹੜੇ ਡੁੱਬ ਪੈਣੇ ਨੇ, ਉਹੀ ਡੁੱਬਦੇ ਨੇ ਜਿਨ੍ਹਾਂ ਦੀ ਸੋਚ ਹੀ ਇਦਾਂ ਦੀ ਹੈ, ਡਰੇ ਹੋਏ ਨੇ ਜਿਹੜੇ, ਘਬਰਾਏ ਹੋਏ ਨੇ, ਐ ਨਾ ਹੋ ਜੇ, ਐ ਨਾ ਹੋ ਜੇ, ਕਿਤੇ ਐ ਨਾ ਹੋ ਜੇ। ਹਜੇ ਕੁਝ ਵੀ ਨਹੀਂ ਹੋਇਆ ਹੁੰਦਾ, ਸਾਨੂੰ ਹੁਣੇ ਹੀ ਡਰ ਖਾਈ ਜਾਂਦਾ। ਨਿਆਣਾ ਅਜੇ 5 ਸਾਲਾਂ ਦਾ, ਸਾਨੂੰ ਹੁਣੇ ਹੀ 15-20 ਸਾਲ ਦਾ ਫਰਕ, ਟੈਨਸ਼ਨ ਪਈ ਪਈ ਹੈ। ਇਹ ਵੱਡਾ ਹੋ ਕੇ ਕਿਤੇ ਐ ਨਾ ਕਰੇ, ਇਹ ਵੱਡਾ ਹੋ ਜੇ ਕਰੇਗਾ ਵੇਖੀ ਜਾਊ ਜਦੋਂ ਆਏਗਾ ਟਾਈਮ। ਅਸੀਂ ਤੇ ਜ਼ਿੰਦਗੀ ਜਿਉਣੀ ਭੁੱਲ ਚੁੱਕੇ ਹਾਂ, ਇੰਨੇ ਡਰ ਨੇ ਸਾਡੇ ਦਿਮਾਗ ਵਿੱਚ। ਹਰ ਵੇਲੇ ਡਰੇ ਹੋਏ, ਹਰ ਵੇਲੇ ਡਰੇ ਹੋਏ, ਹਰ ਵੇਲੇ ਘਬਰਾਏ ਹੋਏ। ਇਸ ਕਰਕੇ ਤੁਹਾਡਾ ਡਰ ਹੀ ਤੁਹਾਨੂੰ ਪਾਣੀ 'ਚ ਡੋਬਦਾ ਹੈ ਤੇ ਤੁਹਾਡੇ ਡਰ ਹੀ ਤੁਹਾਨੂੰ ਜ਼ਿੰਦਗੀ 'ਚ ਡੋਬ ਦਿੰਦੇ ਨੇ। ਬੜੇ ਬੰਦੇ ਇੰਨੇ ਡਰੇ ਹੋਏ ਨੇ, ਸੁਸਾਈਡ ਕਰ ਲੈਂਦੇ ਨੇ, ਮੌਤ ਨੂੰ ਗਲ ਨਾਲ ਲਾ ਲੈਂਦੇ ਨੇ, ਇੰਨੇ ਡਰੇ ਹੋਏ ਰਹਿੰਦੇ ਨੇ, ਘਬਰਾਏ ਹੋਏ ਨੇ। ਤੇ ਮਹਾਰਾਜ ਨਹੀਂ ਕਹਿੰਦੇ ਤੈਨੂੰ ਕੋਈ ਨਹੀਂ ਮਾਰਦਾ, ਤੈਨੂੰ ਤੇਰੇ ਕਰਮ ਮਾਰਦੇ ਨੇ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣੇ। ਇਹ ਤੇ ਆਪਣੇ ਦੋਸ਼ ਨੇ। ਹਾਏ ਪਾਣੀ ਨੇ ਡੋਬਤਾ ਓਏ, ਪਾਣੀ ਥੋੜਾ ਡੋਬਦਾ। ਜੇ ਪਾਣੀ ਡੋਬਦਾ ਫਿਰ ਦੂਜੇ ਨੂੰ ਵੀ ਡੋਬ ਦੇਵੇ, ਤੈਨੂੰ ਕਿਉਂ ਡੋਬਿਆ? ਉਹਨੂੰ ਨਹੀਂ ਡੋਬਦਾ ਕਿਉਂਕਿ ਤਾਰੂ ਹੈ। ਪਾਣੀ ਕਦੇ ਨਹੀਂ ਡੋਬਦਾ, ਤੂੰ ਖੁਦ ਡੁੱਬਿਆ, ਤੇਰੇ ਡਰ ਨੇ ਤੈਨੂੰ ਡੋਬਿਆ। ਪਾਣੀ ਡੋਬਦਾ ਫਿਰ ਸਭ ਨੂੰ ਡੋਬੇ। ਤੁਸੀਂ ਕਹਿੰਦੇ ਦੁੱਖਾਂ ਨੂੰ, ਦੁੱਖ ਬੰਦੇ ਨੂੰ ਮਾਰ ਦਿੰਦੇ ਨੇ ਜੀ, ਦੁੱਖ ਬੰਦੇ ਨੂੰ ਖਤਮ ਕਰ ਦੇ। ਲੈ ਦੱਸ, ਤੈਨੂੰ ਕਰਤਾ, ਉਹ ਦੂਜੇ 'ਚ ਤੇ ਤੇਰੇ ਤੋਂ ਵੱਧ ਦੁੱਖ ਆਏ ਨੇ, ਉਹ ਤਾਂ ਚੰਗਾ ਭਲਾ ਹੱਸਦਾ ਰੋਜ਼ ਖੇਡਦਾ, ਤੈਨੂੰ ਕੀ ਪ੍ਰੋਬਲਮ ਹੈ? ਦੁੱਖ ਨਹੀਂ ਡੋਬਦੇ ਤੈਨੂੰ, ਤੇਰਾ ਡਰ ਡੋਬੀ ਜਾਂਦੇ, ਤੇਰੇ ਕਰਮ ਲੈ ਗਏ। ਕੋਈ ਕੁਛ ਨਹੀਂ ਕਰਦਾ, ਦੁੱਖ ਨਹੀਂ ਦੁਖੀ ਕਰਦਾ। ਹੁਣ ਬੁਢੇਪਾ ਦੁਖੀ ਕਰਦਾ, ਕਈਆਂ ਨੂੰ ਬੁਢੇਪਾ ਨਹੀਂ ਦੁਖੀ ਕਰਦਾ ਵੀ ਚੱਲੋ ਕੋਈ ਨਹੀਂ, ਤੇ ਦੁਖੀ ਹੋਣ ਨੂੰ ਇੱਕ ਚਿੱਟਾ ਵਾਲ ਬਹੁਤ ਹੈ, ਚਿੱਟਾ ਵਾਲ ਇੱਕ ਬਹੁਤ ਹੈ ਦੁਖੀ ਹੋਣ ਨੂੰ। ਹਾਏ ਓਏ ਹੋ ਗਏ ਬੁੜੇ, ਆ ਚਿੱਟਾ ਵਾਲ ਆ ਗਿਆ ਮੇਰੇ, ਦੁਖੀ ਹੋਈ ਜੋ, ਹਾਏ ਚਿੱਟਾ ਵਾਲ ਆ ਗਿਆ, ਇੰਨਾ ਹੀ ਬਹੁਤ ਹੈ।
ਸਮਝ ਆਉਂਦੀ ਹੈ ਗੱਲ? ਪਾਣੀ ਨਹੀਂ ਡੋਬਦਾ, ਤੇਰੇ ਡਰ ਡੋਬਦੇ ਨੇ। ਤਾਰੂ ਵੇਖ ਤੈਰਦਾ, ਦੁੱਖ ਦੁਖੀ ਨਹੀਂ ਕਰਦੇ, ਉਹ ਵੇਖ ਤੈਰਦਾ ਕਲਗੀਆਂ ਵਾਲਾ ਕੰਡਿਆਂ ਤੇ ਪਿਆ ਹੱਸਦਾ। ਇਹ ਕਿੱਥੇ ਡੋਬਿਆ? ਕਦੋਂ ਦੁਖੀ ਹੋਏ ਨੇ? ਉਹਨਾਂ ਦੀ ਸੁਰਤ ਦੇ ਨੇੜੇ ਤੁਸੀਂ ਮੰਨ ਸਕਦੇ ਹੋ ਕੋਈ ਦੁੱਖ ਗਿਆ? ਸਰੀਰ ਨੂੰ ਬਹੁਤ ਲੱਗੇ, ਪਰ ਸੁਰਤ ਤੱਕ ਤੇ ਕੁਝ ਵੀ ਨਹੀਂ ਗਿਆ। ਉਹ ਤੇ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਹਿ ਸਾਣੇ। ਮੁਰਗਾਬੀ ਪਾਣੀ ਦੇ ਵਿੱਚ ਜਿਵੇਂ ਸੁੱਕੀ ਹੋਈ ਹੁੰਦੀ ਹੈ, ਉਹ ਇਦਾਂ ਹੀ ਰਹੇ। ਮੁਰਗਾਬੀਆਂ ਪਾਣੀ ਦੇ ਵਿੱਚ ਫਿਰਦੀਆਂ ਐ। ਕਦੇ ਮੁਰਗਾਬੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਕੇ ਵੇਖਿਓ, ਖੰਭ ਐ ਸੁੱਕੇ ਪਏ ਹੁੰਦੇ ਉਹਦੇ। ਕਮਲ ਫੁੱਲ ਨੂੰ ਜਾ ਕੇ ਵੇਖਿਓ, ਪੰਖੜੀ ਨੂੰ, ਸੁੱਕਾ ਹੁੰਦਾ ਰਹਿੰਦਾ ਪਾਣੀ 'ਚ ਸੁੱਕਾ। ਇਸੇ ਤਰ੍ਹਾਂ ਇੱਥੇ ਤੱਕ ਕੋਈ ਦੁੱਖ ਨਹੀਂ ਪਹੁੰਚਦਾ, ਸਰੀਰ ਨੂੰ ਹੋਈ ਜਾਂਦਾ ਹੋ ਰਿਹਾ। ਇਹ ਅਭਿਆਸ ਹੈ, ਇਹ ਪ੍ਰੈਕਟਿਸ ਹੈ। ਦੁੱਖ ਸਰੀਰ ਨੂੰ ਹੈ, ਮੈਨੂੰ ਨਹੀਂ। ਮੈਂ ਸਰੀਰ ਥੋੜਾ, ਮੈਂ ਸਰੀਰ ਨਹੀਂ, ਮੈਂ ਅਲੱਗ ਹਾਂ ਸਰੀਰ ਤੋਂ। ਇਹ ਸਮਝਣਾ ਪੈਣਾ, ਇਹ ਮਾਈਂਡ ਸੈਟ, ਇਹ ਅਵਸਥਾ ਬਣਾਉਣੀ ਪੈਂਦੀ ਹੈ। ਇਹ ਇੱਕ ਅਵਸਥਾ ਹੈ, ਇਹ ਮਾਈਂਡ, ਜੇ ਆਪਾਂ ਸਿੱਧੀ ਭਾਸ਼ਾ 'ਚ ਕਹਾਂਗੇ ਮਾਈਂਡ ਸੈਟ ਹੈ, ਪਰ ਜੇ ਧਾਰਮਿਕ ਭਾਸ਼ਾ 'ਚ ਕਹਿਣਾ ਹੋਵੇ ਇਹ ਅਵਸਥਾ ਹੁੰਦੀ ਹੈ ਕਿ ਆਪਣੇ ਆਪ ਨੂੰ ਸਰੀਰ ਮੰਨਣਾ ਜਾਂ ਸਰੀਰ ਤੋਂ ਪਰੇ ਮੰਨਣਾ। ਦ੍ਰਿਸ਼, ਦ੍ਰਿਸ਼ਟੀ, ਦ੍ਰਸ਼ਟਾ, ਚੇਤਨਾ, ਆਤਮਾ, ਪਰਮਾਤਮਾ। ਕੀ ਮੰਨਣਾ, ਕਿੱਥੇ ਕੁ ਖੜਨਾ ਤੂੰ, ਕਿੱਥੇ ਕੁ ਖੜਨਾ? ਅਸੀਂ ਤੇ ਦ੍ਰਿਸ਼ ਤੇ ਖੜਦੇ ਹਾਂ ਬਸ, ਅਸੀਂ ਤੇ ਬਹੁਤ ਥੱਲੇ ਖੜਦੇ ਹਾਂ। ਸਾਡੇ ਲਈ ਤੇ ਇੱਕ ਦ੍ਰਿਸ਼ ਉਹ ਹੈ, ਇੱਕ ਆਪਣਾ ਗੋਡਾ ਵੀ ਦ੍ਰਿਸ਼ ਹੀ ਹੈ, ਹੱਥ ਵੀ ਦ੍ਰਿਸ਼ ਹੀ ਹੈ, ਬਸ ਐਂ ਹੈ। ਅਸੀਂ ਤੇ ਦ੍ਰਿਸ਼ ਤੇ ਖੜੇ ਹਾਂ, ਅਜੇ ਤੇ ਦ੍ਰਿਸ਼ਟੀ ਨੂੰ ਵੀ ਨਹੀਂ ਸਮਝ ਸਕੇ ਅਸੀਂ। ਇਹ ਟੌਪਿਕ ਵੱਖਰਾ, ਕਦੇ ਗੱਲ ਕਰਾਂਗੇ। ਇਸ ਕਰਕੇ ਸਾਨੂੰ ਇਹ ਸਮਝਣਾ ਪੈਣਾ ਵੀ ਪਾਣੀ ਨਹੀਂ ਡੋਬਦਾ, ਮੇਰਾ ਡਰ ਡੋਬ, ਮੇਰਾ ਦੈਲ। ਅੱਛਾ, ਥੋੜਾ ਜਿਹਾ ਕਮਿਊਨੀਕੇਸ਼ਨ ਬਣਾਈਏ, ਕਮਿਊਨੀਕੇਸ਼ਨ ਬਣਾਈਏ ਪਾਣੀ ਨਾਲ, ਥੋੜਾ ਜਿਹਾ ਪਿਆਰ ਜਿਹਾ ਕਰੀਏ, ਜਾਈਏ, ਡਰੀਏ ਨਾ, ਘਬਰਾਈਏ ਨਾ। ਵੇਖਿਓ 2-4 ਦਿਨਾਂ ਦੇ ਵਿੱਚ ਪਿਆਰ ਪੈ ਜਾਣਾ। ਇਸੇ ਤਰ੍ਹਾਂ ਦੁੱਖ ਤੇ ਤੇਰੇ ਦਾਰੂ ਬਣ ਜਾਣਗੇ, ਨੇੜੇ ਤੇ ਜਾ, ਘਬਰਾਈ ਨਾ, ਆ ਜਾ ਆ ਜਾ ਆ ਜਾ ਆ ਜਾ। ਫਲਾਣਾ ਬੰਦਾ ਐਂ ਕਹਿ ਰਿਹਾ, ਆ ਜਾ ਆ ਜਾ, ਕਹਿ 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 ਕਹਿ, ਨੇੜੇ ਜਾ ਮਾੜਾ ਜਿਹਾ ਉਹਦੇ। ਦੁੱਖ ਦਾਰੂ, ਉਹੀ ਪਾਣੀ ਜਿਹੜੇ ਤੇਰੇ ਲਈ ਮੁਸੀਬਤ ਸੀ, ਵੀਰੋ, ਅਣਤਾਰੂ ਲਈ ਪਾਣੀ ਮੁਸੀਬਤ ਹੈ ਜਿਹਨੂੰ ਤੈਰਨਾ ਨਹੀਂ ਆਉਂਦਾ, ਪਰ ਜਿਹਨੂੰ ਤੈਰਨਾ ਆਉਂਦਾ ਉਹਦੇ ਲਈ ਪਾਣੀ ਤੋਂ ਵਧੀਆ ਤੇ ਨਜ਼ਾਰਾ ਹੀ ਕੋਈ ਨਹੀਂ। ਉਹਨੂੰ ਪਾਣੀ ਮਿਲ ਜੇ ਸੀ ਗਰਮੀ 'ਚ, ਨਹਿਰ ਮਿਲ ਜੇ, ਉਹ ਤੇ ਖੁਸ਼ ਹੋ ਜਾਂਦਾ, ਕਹਿੰਦੇ ਤੈਰਾਂਗੇ। ਦੁੱਖ ਤੋਂ ਵਧੀਆ ਤੇ ਦਾਰੂ ਕੋਈ ਨਹੀਂ, ਪਰ ਜੇ ਤੂੰ ਤਾਰੂ ਹੋਵੇਂ, ਜੇ ਤੇਰੇ ਕੋਲੇ ਮਾਈਂਡ ਸੈੱਟ ਹੋਵੇ, ਤੇਰੀ ਸੋਚ ਉੱਚੀ ਹੋਵੇ, ਅਵਸਥਾ ਤੇਰੀ ਉੱਚੀ ਹੋਵੇ, ਇਦੂੰ ਵੱਡਾ ਤੇ ਕੋਈ ਨਜ਼ਾਰਾ ਹੀ ਨਹੀਂ ਹੁੰਦਾ। ਦੁੱਖ ਆਇਆ, ਕਿੰਨਾ ਕੁਝ ਸਿਖਾ ਕੇ ਜਾਏਗਾ, ਕਿੰਨਾ ਤਜਰਬਾ ਕਰਾ ਕੇ ਜਾਏਗਾ। ਮੁਸੀਬਤ ਮੈਨੂੰ ਕਿੰਨਾ ਕੁਝ ਸਿਖਾ ਕੇ ਜਾਊਗੀ। ਬਸ ਇੰਨਾ ਫਰਕ ਹੈ, ਅਗਿਆਨੀ ਡੁੱਬ ਜਾਣਗੇ ਤੇ ਗਿਆਨੀ ਤੇ ਸਗੋਂ ਉਹਦੇ ਤੋਂ ਨਜ਼ਾਰਾ ਲੈਣਗੇ, ਤੈਰਨਗੇ। ਉਦੋਂ ਫਿਰ ਲੋੜ ਪੈਣੀ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ, ਗੁਰੂ ਰਵਿਦਾਸ ਮਹਾਰਾਜ ਦੀ, ਇੱਥੇ ਗੁਰੂ ਕਬੀਰ ਵਰਗੇ, ਬਾਬੇ ਕਬੀਰ ਵਰਗੇ, ਭਗਤ ਕਬੀਰ ਵਰਗੇ, ਰਵਿਦਾਸ ਮਹਾਰਾਜ ਵਰਗੇ, ਇਹਨਾਂ ਦੀ ਫਿਰ ਲੋੜ ਪੈਂਦੀ ਹੈ ਵੀ ਤੈਰਨਾ ਸਿੱਖੇ ਹੁੰਦੇ ਅੱਜ ਖੁਸ਼ ਹੁੰਦੇ ਵੀ ਆ ਜਾਓ ਬਈ, ਦੁੱਖ ਆਇਆ ਆ ਜਾ ਬਈ, ਕੀ ਹੋ ਚੱਲਿਆ, ਕੋਈ ਫਰਕ ਨਹੀਂ ਪੈਣਾ। ਬਸ ਇਹ ਸਾਰੀ ਗੱਲ ਸਮਝੋ, ਨਹੀਂ ਤੇ ਬੰਦੇ ਨੂੰ ਬੰਦੇ ਦੇ ਡਰ ਮਾਰਦੇ ਨੇ। ਜਿਵੇਂ ਪਾਣੀ 'ਚ ਉਹਦਾ ਡਰ ਡੋਬਦਾ, ਇੱਦਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਸਾਨੂੰ ਸਾਡੇ ਡਰ ਹੀ ਡੋਬ ਦਿੰਦੇ ਨੇ। ਨਹੀਂ ਤੇ ਮਰਦੇ ਨਹੀਂ ਸੀ ਅਸੀਂ, ਸਾਡੇ ਡਰ ਮਾਰ ਦਿੰਦੇ ਨੇ। ਘਬਰਾਇਆ ਨਾ ਕਰੋ, ਇੱਕ ਵਾਰੀ ਖੜ ਜਾ ਸਹੀ, ਦੁੱਖ ਤੇ ਐਂ ਜਾਂਦਾ, ਇੱਕ ਵਾਰੀ ਦੁੱਖ ਦੇ ਅੱਗੇ ਖੜ ਜਾ ਸਹੀ, ਐਂ ਖੜ ਜਾ, ਘਬਰਾਈ ਨਾ। ਜੇ ਤੁਹਾਨੂੰ ਲੱਗਦਾ ਵੀ ਸ਼ੇਰ ਬੰਦੇ ਨੂੰ ਮਾਰਦਾ, ਸ਼ੇਰ ਨਹੀਂ ਮਾਰਦਾ, ਉੱਥੇ ਸ਼ੇਰ ਦੇ ਸਾਹਮਣੇ ਜਾ ਕੇ ਡਰ ਜਾਂਦੇ ਆ। ਤੁਸੀਂ ਸ਼ੇਰ ਛੱਡੋ, ਕੋਈ ਚੰਗਾ ਕੁੱਤਾ ਹੋਵੇ ਕਿਸੇ ਦਾ ਰੱਖਿਆ, ਵੱਢਦਾ ਹੈ ਕੁੱਤਾ। ਕਿਸੇ ਪਿੰਡ ਦੇ ਵਿੱਚ ਕੁੱਤਾ ਰੱਖਿਆ ਹੋਵੇ, ਕੁੱਤੇ ਨੂੰ ਕਿਹਾ ਕੁੱਤਾ ਖੁੱਲ੍ਹਾ ਛੱਡੋ, ਐਂ ਖੜ ਜੀ ਅੱਗੇ, ਅੱਖ ਚੱਕ ਪਾ ਲਈ, ਆ ਜਾ। ਤੁਸੀਂ ਕਮਾਲ ਦੀ ਗੱਲ ਮੰਨੋਗੇ, ਵੱਢੇਗਾ ਪਰ ਤੇਰੇ ਡਰ ਕਰਕੇ। ਜਦੋਂ ਉਹਨੇ ਵੇਖ ਲਿਆ ਵੀ ਤੇਰੀ ਅੱਖ 'ਚ ਡਰ ਹੈ, ਉਹਨੇ ਵੱਢ ਲੈਣਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸ਼ੇਰ ਨੂੰ ਪਤਾ ਲੱਗਦਾ ਨਾ ਜਦੋਂ ਵੀ ਡਰ ਗਿਆ, ਸ਼ੇਰ ਦੀ ਅੱਖ ਚੱਕ ਐ ਅੱਖ, ਤੁਸੀਂ ਜਿਹੜੇ ਬੰਦੇ ਸ਼ੇਰ ਦੀ ਅੱਖ ਚੱਕ ਪਾਉਂਦੇ ਨੇ ਉਹ ਪ੍ਰੈਕਟਿਸ ਕਰਦੇ ਨੇ ਵੀ ਅੱਖ ਨਾ ਚਮਕੀ ਜਾਵੇ ਕਿਤੇ। ਅੱਖ ਝਮਕਦੇ ਵੀ ਨਹੀਂ, ਐ ਨਹੀਂ ਵੇਖਦੇ ਵੀ ਉਹਨੇ ਝਪਟਾ ਮਾਰ ਦੇਣਾ, ਅੱਖ ਚੱਕ ਪਾਈ ਰੱਖਦੇ ਨੇ। ਉਹਨੂੰ ਇਹ ਮੈਸੇਜ ਦਿੰਦੇ ਨੇ ਮੈਂ ਤੇਰੇ ਤੋਂ ਡਰ ਨਹੀਂ ਰਿਹਾ। ਸ਼ੇਰ ਦੇ ਅੱਗੇ ਖੜ ਜਾਂਦੇ ਨੇ, ਮੈਂ ਤੇਰੇ ਤੋਂ ਡਰ ਨਹੀਂ ਰਿਹਾ, ਮੈਂ ਨਹੀਂ ਡਰਦਾ ਤੇਰੇ ਤੋਂ। ਉਹਦੇ ਅੱਗੇ ਖੜਿਆ ਰਹਿੰਦਾ, ਖੜਿਆ ਰਹਿੰਦਾ, ਖੜਿਆ ਰਹਿੰਦਾ, ਸ਼ੇਰ ਡਰ ਜਾਂਦਾ।
ਪਰ ਸ਼ੇਰ ਉਦੋਂ ਝਪਟਾ ਮਾਰਦਾ ਜਦੋਂ ਅੱਖ 'ਚ ਡਰ ਵੇਖ ਲੈਂਦਾ। ਹੁਣ ਛੱਡੋ ਸ਼ੇਰ ਨੂੰ, ਛੱਡੋ ਕੁੱਤੇ ਨੂੰ, ਛੱਡੋ ਕਿਸੇ ਗੱਲ ਨੂੰ, ਇਹ ਦੁੱਖ ਵੀ ਉਦੋਂ ਹੀ ਤੇਰੇ ਤੇ ਝਪਟਾ ਮਾਰਦੇ ਨੇ ਜਦੋਂ ਵੀ ਤੇਰੇ 'ਚ ਡਰ ਵੇਖ ਲੈਂਦੇ ਨੇ, ਵੀ ਡਰ ਗਿਆ, ਉਦੋਂ ਹੀ ਆ ਜਾਣਗੇ, ਤੇਰੇ ਸਿਰ ਤੇ ਬਹਿ ਜੂ ਆ ਕੇ, ਸਾਰੀ ਰਾਤ ਨਹੀਂ ਸੌਣ ਦੇਗਾ ਫਿਰ ਤੈਨੂੰ ਦੁੱਖ। ਹਾਏ ਕੀ ਹੋ ਗਿਆ, ਹਾਏ ਕੀ ਹੋ ਗਿਆ, ਹਾਏ ਕੀ ਹੋ ਗਿਆ। ਪਰ ਸਟਰੋਂਗ ਰਹੋ, ਤਕੜੇ ਰਹੋ, ਮਨ ਕਾਇਮ ਰੱਖੋ।